ਲੋ ਜੀ, ਸਰਦਾਰੀ ਸੂਟ ਆ ਗਏ ਆ ਜੀ। ਸਰਦਾਰੀ suit with handwork, party wear suit, ਨਾਲ ਆਏਗੀ ਸਾਈਡ ਤੇ ਬਾਜੂ। ਆ ਚੈੱਕ ਕਰ ਲਿਓ ਜੀ, ਬਾਜੂ ਸੂਟ ਤੇ ਸਾਰਾ ਹੀ ਹੈਂਡਵਰਕ ਕੀਤਾ। ਤੁਹਾਨੂੰ ਪੀਸ ਖੋਲ ਕੇ ਦਿਖਾਉਂਦੇ ਆ, ਬਹੁਤ ਹੀ ਸੋਹਣਾ ਪੀਸ ਹੈ ਔਰ ਇੰਨੀ ਕੁ ਡਿਮਾਂਡ ਹੈ, ਪੰਜ ਸੌ ਸੂਟ ਆਂਦਾ, ਦੋ ਤਿੰਨ ਦਿਨ ਚ ਖਤਮ ਹੋ ਜਾਂਦਾ ਜੀ। ਆਹ ਦੇਖੋ, ਚੈੱਕ ਕਰੋ, ਜ਼ੂਮ ਕਰਕੇ ਦਿਖਾਓ ਜੀ। ਰੰਗ ਬਹੁਤ ਸੋਹਣੇ ਮਿਲ ਜਾਣਗੇ, ਸਾਰਾ ਟੋਟਲ ਹੈਂਡਵਰਕ ਹੈ। ਬਹੁਤ ਹੀ ਪਿਆਰਾ ਆਰਟੀਕਲ ਹੈ, ਬਹੁਤ ਹੀ ਸੋਹਣਾ ਆਰਟੀਕਲ, ਕਪੜਾ ਬਹੁਤ ਵਧੀਆ, ਡਿਜ਼ਾਈਨਰ ਸੂਟ ਹੈ, ਨਾਲ ਸਾਈਡ ਤੇ ਬਾਜੂ ਵੀ ਆਏਗੀ ਤੇ ਕੁੱਲ ਮਿਲਾ ਕੇ ਸੂਟ ਬਹੁਤ ਹੀ ਸੋਹਣਾ। ਨਾਲ ਦੇਖੋ ਜੀ, ਪਿਓਰ ਮਸਲੀਨ ਦਾ ਦੁਪੱਟਾ ਆ ਗਿਆ ਜੀ, ਨਾਲ ਦੁਪੱਟੇ ਤੇ ਵਰਕ। ਸੂਟ ਦੀ ਕੀਮਤ ਹੈ ਜੀ ਦੋ ਹਜ਼ਾਰ ਬਾਈ ਸੌ, ਲੇਕਿਨ Puran Chand and Co ਤੇ ਸੇਲ 'ਚ ਲੱਗਿਆ ਜੀ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ, ਸਿਰਫ ਇੱਕ ਹਜ਼ਾਰ ਰੁਪਏ ਦੀ ਰੇਂਜ। ਚੈੱਕ ਕਰ ਲਓ ਜੀ, ਆ ਆ ਗਏ ਇਹਦੇ ਰੰਗ ਤੇ ਡਿਜ਼ਾਈਨ ਦਾ ਤੁਸੀਂ ਛੱਡ ਹੀ ਦਿਓ ਜੀ, ਕਿਉਂਕਿ ਇਹ Puran Chand and Co ਹੈ, ਇੱਥੇ ਕੋਈ ਡਿਜ਼ਾਈਨਾਂ ਦੀ ਗਿਣਤੀ ਨਹੀਂ। ਆ ਸਾਰੇ ਚੈੱਕ ਕਰ ਲਓ ਜੀ, ਇੱਕ ਇੱਕ ਹਜ਼ਾਰ 'ਚ ਮਿਲ ਰਹੇ ਆ ਜੀ ਸਾਰੇ ਹੈਂਡ ਵਰਕ ਦੇ ਡਿਜ਼ਾਈਨਰ ਸੂਟ, ਸਿਰਫ ਇੱਕ ਹਜ਼ਾਰ ਦੀ range with dupatta, total hand work ਵਾਲੇ ਮਸਲੀਨ, ਸੌਰੀ, ਪਿਓਰ ਕਾਟਨ ਦੇ ਸੂਟ ਹੈ ਜੀ। ਮਸਲੀਨ ਆਏਗੀ, ਬਹੁਤ ਸੋਹਣੀ ਸੂਟ ਹੈ ਜੀ ਬੁਟੀਕ ਦਾ। ਬਾਜ਼ਾਰ ਵਿਕ ਰਿਹਾ ਜੀ ਦੋ ਹਜ਼ਾਰ ਦਾ, ਲੇਕਿਨ ਇੱਕ ਹਜ਼ਾਰ ਦੀ ਸੇਲ ਲਾਤੀ ਹੈ ਜੀ Puran Chand and Co ਵਾਲਿਆਂ ਨੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਲਿਓ ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।